ਯੈਲੋ ਸੂਟ ਵਾਲੀ ਤੇਰੀ ਯੈਲੋ ਸੂਟ ਤੇ ਮਰ ਗਿਆ, ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਦੇਖ ਕੇ ਖੜ ਗਿਆ। ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਦੇਖ ਕੇ ਖੜ ਗਿਆ। ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਦੇਖ ਕੇ ਖੜ ਗਿਆ। ਜੇ ਮੁੰਡਿਆ ਮੇਰੀ ਤੋਰ ਤੂੰ ਵੇਖਣੀ, ਜੇ ਮੁੰਡਿਆ ਮੇਰੀ ਤੋਰ ਤੂੰ ਵੇਖਣੀ, ਟੋਕਰੀ ਲੈ ਦੇ ਤਾਰਾਂ ਦੀ, ਵੇ ਮੈਂ ਕੁੜੀਆਂ ਵੱਡੇ ਸਰਦਾਰਾਂ ਦੀ, ਵੇ ਮੈਂ ਕੁੜੀਆਂ ਵੱਡੇ ਸਰਦਾਰਾਂ ਦੀ। ਕਿਕਰਾਂ ਵੀ ਲੰਘਿਆ ਈ, ਬੇਰੀਆਂ ਵੀ ਲੰਘਿਆ ਈ, ਕਿਕਰਾਂ ਵੀ ਲੰਘਿਆ ਈ, ਬੇਰੀਆਂ ਵੀ ਲੰਘਿਆ ਈ, ਲੰਘਣੋਂ ਰਹਿ ਗਏ ਅੱਕ ਵੇ, ਮੈਂ ਦੰਦਲ ਵਰਗੀ ਝੂਟੇ ਖਾਂਦਾ ਲੱਕ ਵੇ, ਮੈਂ ਦੰਦਲ ਵਰਗੀ ਝੂਟੇ ਖਾਂਦਾ ਲੱਕ ਵੇ, ਮੈਂ ਦੰਦਲ ਵਰਗੀ।
ਸੋ ਤੀਆਂ ਦੇ ਮੇਲੇ ਵਿੱਚ ਆਏ ਹੋਏ ਆ, ਇੱਥੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਮਾਵਾਂ, ਧੀਆਂ, ਭੈਣਾਂ, ਛੋਟੀ ਛੋਟੀਆਂ ਕੁੜੀਆਂ ਜੋ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਇਸ ਵੇਲੇ ਮੇਰੇ ਨਾਲ ਇੱਕ ਛੋਟੀ ਜਿਹੀ ਬੱਚੀ, ਛੋਟੀ ਜਿਹੀ ਕੁੜੀ ਮੇਰੇ ਨਾਲ ਮੌਜੂਦ ਹੈ। ਬਹੁਤ ਸੋਹਣਾ ਜੋ ਹੈ ਇਸ ਦਾ ਟੈਲੈਂਟ ਹੈ, ਟੈਲੈਂਟ ਤੁਹਾਨੂੰ ਦਿਖਾਵਾਂਗੇ। Giddha ਪਾਉਂਦੀ ਹੈ, ਬੋਲੀਆਂ ਪਾਉਂਦੀ ਹੈ, ਬਹੁਤ ਸਾਰਾ ਪੰਜਾਬੀ ਸੱਭਿਆਚਾਰ ਜੋ ਇਸ ਦੇ ਵਿੱਚ ਛੋਟੀ ਜਿਹੀ ਕੁੜੀ ਦੇ ਵਿੱਚ ਭਰਿਆ ਹੋਇਆ ਹੈ। ਸੋ ਪਹਿਲਾਂ ਨਾਮ ਜਾਣਦੇ ਹਾਂ, ਤੁਹਾਡਾ ਨਾਮ ਕੀ ਹੈ?
ਰਣਵੀਰ ਕੌਰ ਭੰਗੂ।
ਓਕੇ, ਤੇ ਤੁਸੀਂ ਕੀ ਇੱਥੇ ਮਤਲਬ ਕਿੱਦਾਂ ਆਏ ਤੇ ਮਜ਼ਾ ਆ ਰਿਹਾ ਇੱਥੇ ਤੀਆਂ ਦੇ ਮੇਲੇ 'ਚ?
ਮੈਮ, ਤੀਆਂ ਦਾ ਮੇਰੀ ਬੋਲੀ ਉਹ ਮੇਰੇ ਸਭ ਤੋਂ ਵੱਧ ਫੇਵਰੇਟ ਹੈ, ਤਾਂ ਮਜ਼ਾ ਤਾਂ ਆਊਗਾ ਹੀ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਜੀ।
ਅੱਛਾ, ਤੇ ਤੁਸੀਂ ਕਿਹਦੇ ਨਾਲ ਆਏ ਹੋ?
ਹਾਂਜੀ, ਅਸੀਂ ਮੰਮਾ ਨਾਲ ਆਏ ਹਾਂ ਜੀ।
ਠੀਕ ਹੈ, ਤੇ ਇੱਥੇ ਆ ਕੇ ਕਿੱਦਾਂ ਦਾ ਲੱਗਾ?
ਬਹੁਤ ਵਧੀਆ।
ਵਧੀਆ ਲੱਗਾ?
ਹਾਂਜੀ।
ਤੁਸੀਂ ਡਾਂਸ ਕੀਤਾ, Giddha ਪਾਇਆ?
ਹਾਂਜੀ ਮੈਮ।
ਠੀਕ ਹੈ, ਤੇ ਪ- ਇੱਥੇ ਵੀ ਥੋੜੇ ਜਿਹੀ ਬੋਲੀ ਪਾ ਕੇ ਜਾਂ ਜੋ ਤੁਹਾਡਾ ਮਨ ਕਰਦਾ ਉਹ ਸੁਣਾਓ।
ਤੁਹਾਡੇ ਤੇ ਮੈਮ ਬੋਲੀ ਪਾ ਦਈਏ?
ਹਾਂ ਹਾਂ।
ਯੈਲੋ ਸੂਟ ਵਾਲੀ ਤੇਰੀ ਯੈਲੋ ਸੂਟ ਤੇ ਮਰ ਗਿਆ, ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਦੇਖ ਕੇ ਖੜ ਗਿਆ। ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਦੇਖ ਕੇ ਖੜ ਗਿਆ। ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਦੇਖ ਕੇ ਖੜ ਗਿਆ।
ਤੇ ਬਹੁਤ ਸੋਹਣੀ। ਤੇ ਹੋਰ ਤੁਹਾਨੂੰ ਕੀ ਕੀ ਆਉਂਦਾ?
ਮੈਂ ਮੈਨੂੰ ਟੱਪੇ, ਘੋੜੀਆਂ, ਸੁਹਾਗ ਤੇ ਬੋਲੀਆਂ ਤਾਂ ਮੈਂ ਖੂਹ ਹੀ ਭਰ ਦਿੰਦੀ ਹਾਂ।
ਇੱਕ ਹੋਰ ਬੋਲੀ ਫਿਰ।
ਇੱਕ ਹੋਰ ਬੋਲੀ। ਕਿਕਰਾਂ ਵੀ ਲੰਘਿਆ ਈ, ਬੇਰੀਆਂ ਵੀ ਲੰਘਿਆ ਈ, ਕਿਕਰਾਂ ਵੀ ਲੰਘਿਆ ਈ, ਬੇਰੀਆਂ ਵੀ ਲੰਘਿਆ ਈ, ਲੰਘਣੋਂ ਰਹਿ ਗਏ ਅੱਕ ਵੇ, ਮੈਂ ਦੰਦਲ ਵਰਗੀ ਝੂਟੇ ਖਾਂਦਾ ਲੱਕ ਵੇ, ਮੈਂ ਦੰਦਲ ਵਰਗੀ ਝੂਟੇ ਖਾਂਦਾ ਲੱਕ ਵੇ, ਮੈਂ ਦੰਦਲ ਵਰਗੀ।
ਅੱਛਾ, ਤੇ ਹੋਰ ਜਿੱਦਾਂ ਤੁਸੀਂ ਦੱਸਿਆ ਘੋੜੀਆਂ ਵੀ ਆਉਂਦੀਆਂ, ਟੱਪੇ, ਉਹਦਾ ਥੋੜਾ ਦੱਸ ਦਿਓ।
ਮੈਮ ਟੱਪ ਟੱਪੇ ਸੁਣਾਉਣੀ ਹੁਣ ਮੈਂ ਤੁਹਾਨੂੰ ਜੀ।
ਹਾਂ ਹਾਂ।
ਬਾਈਸਾਈਕਲ ਚਲਾਈ ਜਾਂਦੇ ਓ, ਬਾਈਸਾਈਕਲ ਚਲਾਈ ਜਾਂਦੇ ਓ, ਉੱਤੋਂ ਤੁਹਾਡਾ ਨੱਕ ਵਗਦਾ, ਉੱਤੋਂ ਕੁਲਫੀਆਂ ਖਾਈ ਜਾਂਦੇ ਓ, ਉੱਤੋਂ ਤੁਹਾਡਾ ਨੱਕ ਵਗਦਾ, ਉੱਤੋਂ ਕੁਲਫੀਆਂ ਖਾਈ ਜਾਂਦੇ ਓ। ਮੈਮ, ਇੱਕ ਟੱਪੇ ਹੁੰਦੇ ਆ ਵੀ ਇਹ ਨਾ ਮੋੜ ਵਾਲੇ, ਸੁਣੋ ਸੁਣਾਵਾਂ ਮੈਂ?
ਹੂੰ। ਹਾਂਜੀ ਹਾਂਜੀ ਹਾਂਜੀ।
ਬਾਈਸਾਈਕਲ ਚਲਾਈ ਜਾਂਦੇ ਹੋ, ਬਾਈਸਾਈਕਲ ਚਲਾਈ ਜਾਂਦੇ ਹੋ, ਉਹ ਤੁਹਾਡੇ ਕੀ ਲੱਗਦੇ ਜਿਹਨੂੰ ਮਗਰ ਬਿਠਾਈ ਜਾਂਦੇ ਹੋ, ਉਹ ਤੁਹਾਡੇ ਕੀ ਲੱਗਦੇ ਜਿਹਨੂੰ ਮਗਰ ਬਿਠਾਈ ਜਾਂਦੇ ਹੋ।
ਹੂੰ।
ਬਾਈਸਾਈਕਲ ਚਲਾਈ ਜਾਂਦੇ ਆ, ਬਾਈਸਾਈਕਲ ਚਲਾਈ ਜਾਂਦੇ ਆ, ਉਹ ਸਾਡੇ ਵਾਈਫ ਲੱਗਦੇ ਜਿਹਨੂੰ ਮਗਰ ਬਿਠਾਈ ਜਾਂਦੇ ਆ, ਉਹ ਸਾਡੇ ਵਾਈਫ ਲੱਗਦੇ ਜਿਹਨੂੰ ਮਗਰ ਬਿਠਾਈ ਜਾਂਦੇ ਆ।
ਬਹੁਤ ਸੋਹਣਾ, ਬਹੁਤ ਸੋਹਣਾ। ਕਿੱਥੋਂ ਸਿੱਖਿਆ ਤੁਸੀਂ ਇਹ?
ਮੈਮ, ਇਹ ਬਸ ਮੇਰੇ ਮਨ 'ਚ ਆਉਂਦਾ, ਕੁਛ ਮੈਨੂੰ ਮੰਮਾ ਸਿਖਾਉਂਦੇ ਹੈਗੇ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਤੁਸੀਂ ਕਿੰਨੇ ਏਜ ਹੈ ਤੁਹਾਡੀ, ਪਹਿਲਾਂ ਇਹ ਦੱਸੋ?
ਮੈਂ ਮੇਰੀ ਨਾਈਨ ਈਅਰ ਓਲਡ।
ਅੱਛਾ, ਨੌਂ ਇਅਰਸ ਦੇ ਵਿੱਚ ਤੁਸੀਂ ਆਪ ਹੀ ਸਾਰਾ ਕੁਝ ਸਿੱਖ ਲਿਆ?
ਨਹੀਂ, ਮੰਮਾ ਨੇ ਵੀ ਸਿਖਾਇਆ ਗਾ ਜੀ, ਮੈਂ ਵੀ ਸਿੱਖਿਆ ਗਾ।
ਅੱਛਾ, ਤੇ ਇੱਕ ਆਹ ਤੁਹਾਡਾ ਪਰਸ ਇੱਥੇ ਅ, ਤੁਹਾਡੇ ਮੰਮਾ ਨੇ ਫੜਿਆ ਹੋਇਆ ਸੀ, ਇਹ ਤੁਹਾਡਾ ਹੈ? ਕੀ ਕੀ ਹੈਗਾ ਇਹਦੇ ਅੰਦਰ?
ਮੈਮ, ਇਹਦੇ ਅੰਦਰ ਪੱਖੀਆਂ ਆ ਗਈਆਂ ਜੀ। ਸਭ ਤੋਂ ਵੱਡੀ ਚੀਜ਼ ਆ, ਮੇਰੀ ਸਭ ਤੋਂ ਜ਼ਿੰਦਗੀ ਦਾ ਸਾਰਿਆਂ ਨਾਲੋਂ ਵੱਡਾ ਗਿਫਟ ਹੈਗਾ, ਕਿਉਂਕਿ ਮੈਮ ਇਹ ਮੇਰੀ ਨਾਨੀ ਨੇ ਹੈਂਡਮੇਡ ਬਣਾਇਆ ਹੈਗਾ, ਮਤਲਬ ਹੱਥਾਂ ਨਾਲ ਬਣਾਇਆ ਹੈਗਾ।
ਅੱਛਾ। ਅੱਛਾ ਜੀ। ਹੂੰ।
ਅਤੇ ਆਹ ਵਾਲੇ ਇਹਦੀ ਇੱਕ ਬੋਲੀ ਵੀ ਹੁੰਦੀ, ਤੁਹਾਨੂੰ ਸੁਣਾਵਾਂ ਮੈਂ?
ਹਾਂਜੀ ਹਾਂਜੀ।
ਜੇ ਮੁੰਡਿਆ ਮੇਰੀ ਤੋਰ ਤੂੰ ਵੇਖਣੀ, ਜੇ ਮੁੰਡਿਆ ਮੇਰੀ ਤੋਰ ਤੂੰ ਵੇਖਣੀ, ਟੋਕਰੀ ਲੈ ਦੇ ਤਾਰਾਂ ਦੀ, ਵੇ ਮੈਂ ਕੁੜੀਆਂ ਵੱਡੇ ਸਰਦਾਰਾਂ ਦੀ, ਵੇ ਮੈਂ ਕੁੜੀਆਂ ਵੱਡੇ ਸਰਦਾਰਾਂ ਦੀ।
ਬਹੁਤ ਸੋਹਣੀ। ਤੇ ਆ ਜਿਹੜਾ ਅੰਦਰ ਸਮਾਨ ਰੱਖਿਆ, ਉਹ ਦਿਖਾਓ।
ਮੈਮ, ਆਵੇ ਇਹ ਇਹ ਹੈਗੀ ਪੱਖੀਆਂ ਜੀ। ਇਹ ਪੁਰਾਣੇ ਜ਼ਮਾਨੇ 'ਚ ਜੀ ਹੱਥ ਹੱਥੀਂ ਨਾਲ ਤਿਆਰ ਕੀਤੀਆਂ ਜਾਂਦੀਆਂ।
ਹੂੰ।
ਇਹ ਵੀ ਵੈਸੇ ਹੱਥੀਂ ਤਿਆਰ ਕੀਤੀ ਗਈ ਹੈ ਅਤੇ ਲੈਮੀਨੇਸ਼ਨ ਚੜਾਇਆ ਹੋਇਆ ਜੀ।
ਹੂੰ। ਹੂੰ।
ਇਹਦੀ ਇੱਕ ਬੋਲੀ ਵੀ ਹੁੰਦੀ ਹੈ ਜੀ।
ਹਾਂ, ਸੁਣਾਓ।
ਪਿਛਲੇ ਦਿਨਾਂ ਦੇ ਵਿੱਚ ਵਗੀਆਂ ਹਨੇਰੀਆਂ, ਪਿਛਲੇ ਦਿਨਾਂ ਦੇ ਵਿੱਚ ਵਗੀਆਂ ਹਨੇਰੀਆਂ, ਕੋਠੇ ਚੜ੍ਹ ਤੱਕਾਂ ਅੱਜ ਰਾਹਾਂ ਵੇ ਮੈਂ ਤੇਰੀਆਂ, ਗੋਰਿਆਂ ਗਿਆ ਰੁੱਤਾਂ ਕੱਚੀਆਂ ਸੋਹਣਿਆ, ਗੋਰਿਆਂ ਹੱਥਾਂ ਨਾਲ ਚੱਲਾਂ ਪੱਖੀਆਂ ਸੋਹਣਿਆ, ਗੋਰਿਆਂ ਹੱਥਾਂ ਨਾਲ ਚੱਲਾਂ ਪੱਖੀਆਂ ਸੋਹਣਿਆ, ਗੋਰਿਆਂ ਹੱਥਾਂ ਨਾਲ। ਖੱਟਣ ਗਿਆ ਸੀ ਕੀ ਖੱਟ ਲਿਆਉਂਦਾ, ਖੱਟ ਕੇ ਲਿਆਉਂਦਾ, ਇੱਟ ਕੁੱਟਣਾ ਲਾਉਣਾ ਵਾਰੀ ਦਾ ਵੱਟਾ, ਨੀ ਮੈਂ ਜੇਠ ਕੁੱਟਣਾ ਲਾਉਣਾ ਵਾਰੀ ਦਾ ਵੱਟਾ, ਨੀ ਮੈਂ ਜੇਠ ਕੁੱਟਣਾ ਲਾਉਣਾ ਵਾਰੀ ਦਾ ਵੱਟਾ, ਨੀ ਮੈਂ ਜੇਠ ਕੁੱਟਣਾ। ਮੈਮ, ਤੁਹਾਡੇ ਤੇ ਵੀ ਬੋਲੀ ਆਉਂਦੀ ਹੈ ਹੋਰ।
ਇੱਕ ਹੋਰ ਸੁਣਾਓ।
ਨੀ ਤੂੰ ਤਾਂ ਭੈਣੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਬਈ ਚੁੱਕ ਚੁੱਕ ਤੇਰੇ ਨਾਲ ਲੱਗ ਜਾ ਬੱਲੇ।
ਚੁੱਕ ਚੁੱਕ ਤੇਰੇ ਨਾਜ ਲੱਗ ਜਾ, ਰਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ। ਮੈਮ, ਇੱਕ ਮੈਨੂੰ ਸੁਹਾਗ ਵੀ ਆਉਂਦਾ ਗਾ ਜੀ। ਮੈਮ, ਤਾਂ ਸਭ ਤੋਂ ਪਹਿਲਾਂ ਮੈਂ ਇਹਨਾਂ ਦੀ ਜਾਣਕਾਰੀ ਬਾਰੇ ਦੱਸਦਾ ਕਿ ਜਿਹੜਾ ਸੁਹਾਗ ਹੁੰਦਾ ਗਾ, ਉਹ ਮਤਲਬ ਜਿਹੜੀ ਕੁੜੀ ਦੇ ਹਸਬੈਂਡ ਹੁੰਦਾ ਉਹਨੂੰ ਸੁਹਾਗ ਕਿਹਾ ਜਾਂਦਾ, ਪਰ ਇਹਨੂੰ ਇਹਨਾਂ ਨੂੰ ਸੌਂਗਾਂ ਨੂੰ ਵੀ ਕਿਹਾ ਜਾਂਦਾ ਜਿਹੜੇ ਕੁੜੀ ਦੇ ਵਿਆਹ 'ਤੇ ਗਾਏ ਜਾਂਦੇ ਹੈਗੇ। ਤੁਹਾਨੂੰ ਮੈਂ ਸਿਖਾ ਸੁਣਾਉਂਦੀ ਹਾਂ ਹੁਣ ਮੈਂ। ਬਾਣ ਸਾਣ ਪੀਲਾ ਪੱਕੀਆਂ ਨੀ ਮੇਰੀ ਰਾਣੀ ਏ ਮਾਏ, ਹੋਈਆਂ ਲਾਲੋ ਲਾਲ ਨੀ ਭਲੀਏ, ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਤੇਰਾ ਕੀ ਹੱਕ ਲੱਗਦਾ ਜੀ ਨੀ ਭਲੀਏ, ਨੂੰਹਾਂ ਨੂੰ ਤੋਰ ਦੇ ਪੇਕੜੇ ਨੀ ਮੇਰੀ ਰਾਣੀ ਏ ਮਾਏ, ਧੀਆਂ ਸਦਾ ਲੈ ਕੋਲ ਨੀ ਭਲੀਏ, ਨੂੰਹਾਂ ਤਾਂ ਮੇਰੀਆਂ ਨਿਉਜੜਾਂ ਨੀ ਮੇਰੀ ਰਾਣੀ ਏ ਧੀਏ, ਪਰ ਤੁਸੀਂ ਪਰਾਇਆ ਮਾਲ ਨੀ ਭਲੀਏ, ਨੂੰਹਾਂ ਨੂੰ ਰਿੰਨ ਦੇ ਖੀਚੜੀ ਨੀ ਮੇਰੀ ਰਾਣੀ ਏ ਮਾਏ, ਸਾਨੂੰ ਬਣਾ ਦੇ ਖੀਰ ਨੀ ਭਲੀਏ, ਘੜੀਆਂ ਗਿਣਦੀ ਦਿਨ ਗਿਆ ਨੀ ਮੇਰੀ ਰਾਣੀ ਏ ਧੀਏ, ਤਾਰੇ ਗਿਣਦੀ ਰਾਤ ਨੀ ਭਲੀਏ।
ਬਹੁਤ ਸੋਹਣਾ।
ਇੱਕ ਮੈਮ ਮੈਨੂੰ ਘੋੜੀਆਂ ਵੀ ਆਉਂਦੀਆਂ।
ਹਾਂਜੀ।
ਮੈਮ, ਘੋੜੀਆਂ ਹੁੰਦੀਆਂ ਆਪਾਂ ਨੂੰ ਮਤਲਬ ਤੋਂ ਹੀ ਪਤਾ ਲੱਗ ਜਾਂਦਾ ਵੀ ਆਪਣੇ ਪੰਜਾਬੀ ਸੱਭਿਆਚਾਰ 'ਚ ਵੈਸੇ ਕੁੜੀ ਘੋੜੀ ਨਹੀਂ ਚੜ੍ਹਦੀ, ਓਬਵੀਅਸਲੀ ਮੁੰਡਾ ਚੜ੍ਹਦਾ ਗਾ, ਤਾਂ ਉਹਦੀ ਹੁੰਦੀ ਆ ਮੁੰਡੇ ਦੇ ਵਿਆਹ ਵਾਲੀਆਂ। ਫਿਰ ਮੈਂ ਸੁਣਾਉਂਦੀ ਹਾਂ। ਵੀਰਾ ਘੋੜੀਆਂ ਵ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ, ਵੀਰਾ ਘੋੜੀਆਂ ਵ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ, ਵੀਰਾ ਬਾਬੁਲ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ ਵੀਰਾ, ਬਾਬਲ ਨੂੰ ਪਿਆਰਾ ਅੰਬੇ, ਵੇ ਘੋੜੀਆਂ ਲੈ ਦੂਗਾ ਚਾਰ ਵੀਰਾ। ਪਹਿਲੀ ਸਲਾਈ ਰਸ ਭਰੀ ਕੋਈ ਦੂਜੀ ਸਲਾਈ, ਵੇ ਦਿਉਰਾ ਮੇਰੇ ਆਵੇ ਪਾਰ। ਤੀਜੀ ਸਲਾਈ ਤਾਂ ਭਾਵਾਂ ਜੇ ਮੋਰਾਂ ਦੇ ਮੇ ਬੇਅੰਤ ਪਿਆਰਿਆ ਵੇ ਚਾਰ। ਜਿੰਨੀ ਰਾਹੀਂ ਮੇਰਾ ਵੀਰਾ ਜੰਨ ਚੜਿਆ, ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ। ਲੈ ਲੋ ਰੜ ਕੇ ਊਂਜਲੋ ਮੋਤੀ, ਊਂਜਲੋ ਮੋਤੀ, ਜਿੱਥੋਂ ਵੀਰਾ ਜੰਨ ਚੜਿਆ। ਲੈ ਲੋ ਰੜ ਕੇ ਊਂਜਲੋ ਮੋਤੀ, ਊਂਜਲੋ ਮੋਤੀ, ਜਿੱਥੋਂ ਵੀਰਾ ਜੰਨ ਚੜਿਆ। ਲੈ ਲੋ।
ਬਹੁਤ ਬਹੁਤ ਜ਼ਿਆਦਾ ਸੋਹਣਾ। ਤੁਸੀਂ ਇੰਨੀ ਛੋਟੇ ਜਿਹੇ ਹੋ ਲੇਕਿਨ ਇੰਨਾ ਤੁਹਾਨੂੰ ਇੰਨਾ ਕੁਝ ਆਉਂਦਾ, ਮੈਨੂੰ ਵੀ ਨਹੀਂ ਆਉਂਦੀਆਂ ਇੰਨੀਆਂ ਬੋਲੀਆਂ ਤਾਂ। ਤੇ ਤੁਹਾਡੇ ਮੰਮਾ ਵੀ ਇੱਥੇ ਖੜੇ ਨੇ, ਪਲੀਜ਼ ਆਓ ਤੁਸੀਂ ਵੀ। ਮੈਮ, ਤੁਸੀਂ ਦੱਸੋ ਕਿਸ ਤਰ੍ਹਾਂ ਤੁਸੀਂ ਇਹ ਛੋਟੀ ਜਿਹੀ ਬੱਚੀ ਨੂੰ ਟ੍ਰੇਨ ਕੀਤਾ?
ਹਾਂਜੀ ਮੈਮ, ਇਹਨਾਂ ਦਾ ਆਪਦਾ ਹੀ ਸ਼ੌਂਕ ਹੈ। ਜਦੋਂ ਇਹ ਬਚਪਨ ਤੋਂ ਦੋ ਤਿੰਨ ਸਾਲ ਦੇ ਸੀਗੇ, ਉਹਦੀ ਨਾ ਮੇਰੀ ਪਰਾਂਦੀ, ਮੇਰੀ ਵਿਆਹ ਵਾਲੀ ਪਰਾਂਦੀ ਪਾ ਕੇ ਤੇ ਵਿਹੜੇ 'ਚ ਨੱਚੀ ਜਾਂਦੇ ਰਹਿੰਦੇ ਸੀਗੇ। ਜਦੋਂ ਵੀ ਮਿਊਜ਼ਿਕ ਲੱਗ ਜਾਣਾ, ਆਪਣੇ ਆਪ ਹੀ ਲੱਗ ਜਾਣਾ ਗਾ। ਫਿਰ ਹੌਲੀ ਹੌਲੀ ਇਹਨਾਂ ਨੂੰ ਇਹ ਛੋਟਾ ਸਟਾਰਟਿੰਗ ਦਾ Song ਇਹ ਸੀ ਨੱਚਦੀਆਂ ਅੱਲ੍ਹੜਾਂ, ਉਹ ਵਾਲਾ Song ਜਿਹੜਾ ਨਾ, ਜਾਂ Giddha ਪਾਉਣ ਜੱਟੀਆਂ ਬਨੇਰੇ ਹਿਲਦੇ, ਹੁਣ ਵੀ ਇਹਨਾਂ ਨੂੰ ਆਉਂਦਾ ਗਾ। ਉਹ ਸਟਾਰਟਿੰਗ ਦਾ ਆਪ ਹੀ ਗਾ ਕੇ ਆਪ ਹੀ ਨੱਚੀ ਜਾਂਦੇ ਸੀ। ਮੈਨੂੰ ਲੱਗਿਆ ਵੀ ਵਧੀਆ ਨੱਚਦੀ ਆ ਨਾ ਇਹ। ਫਿਰ ਮੈਂ ਥੋੜ੍ਹਾ ਜਿਹਾ ਟ੍ਰੇਨਡ ਕਰਨਾ ਸ਼ੁਰੂ ਕਰਤਾ। ਹੁਣ ਅਸੀਂ ਰੋਜ਼ ਤੀਆਂ ਲਗਾਉਂਦੇ ਮੈਮ ਪਿੰਡ 'ਚ, ਫਰਵਾਹੀ ਪਿੰਡ ਦੇ ਵਿੱਚ, ਮਾਨਸਾ ਜ਼ਿਲ੍ਹੇ 'ਚ। ਅਤੇ ਫਿਰ ਅਸੀਂ ਤੀਆਂ ਲਗਾਉਂਦੇ ਹਾਂ ਅਤੇ ਉੱਥੇ ਸਿੱਖਦੀ ਰਹਿੰਦੀ ਹੈ, ਮੈਂ ਇਹਨੂੰ ਸਿਖਾਉਂਦੀ ਰਹਿੰਦੀ ਹਾਂ ਵੀ ਘੋੜੀਆਂ।
ਤੇ ਤੁਹਾਨੂੰ ਤੁਹਾਨੂੰ ਵੀ ਸ਼ੌਂਕ ਹੈ?
ਹਾਂਜੀ ਮੈਮ, ਮੈਨੂੰ ਸ਼ੌਂਕ ਤਾਂ ਸੀਗਾ, ਬਸ ਫਿਰ ਮੇਰਾ ਤਾਂ ਸ਼ੌਂਕ ਰਹਿ ਗਿਆ। ਕਈ ਵਾਰੀ ਚਲੋ ਹੈ ਨਾ ਮਾਹੌਲ ਨਹੀਂ ਹੁੰਦਾ ਉੱਦਾਂ ਦਾ, ਚਲੋ ਆਪਾਂ ਮਾਹੌਲ ਦੇ ਰਹੇ ਹਾਂ ਬੱਚੇ ਨੂੰ, ਹੈ ਨਾ। ਹਾਂਜੀ ਹਾਂਜੀ ਮੈਮ।
ਸੋ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਮਾਂ ਦਾ ਸੁਪਨਾ ਸੀਗਾ, ਲੇਕਿਨ ਅੱਜ ਛੋਟੀ ਜਿਹੀ ਬੱਚੀ ਜੋ ਹੈ ਉਹ ਪੂਰਾ ਕਰ ਰਹੀ ਹੈ। ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਇੰਨੀਆਂ ਸੋਹਣੀਆਂ ਬੋਲੀਆਂ, ਇੰਨਾ ਸੋਹਣਾ Giddha ਵੀ ਪਾਉਂਦੀ ਹੈ। ਬਹੁਤ ਜ਼ਿਆਦਾ ਟੈਲੈਂਟ ਇਸ ਬੱਚੀ ਦੇ ਵਿੱਚ ਭਰਿਆ ਹੋਇਆ ਹੈ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿਸ ਤਰੀਕੇ ਦਾ ਤੁਹਾਨੂੰ ਲੱਗਿਆ ਇਸ ਛੋਟੀ ਜਿਹੀ ਬੱਚੀ ਦਾ ਇੰਨਾ ਵੱਡਾ ਟੈਲੈਂਟ। ਸੋ ਇਸੇ ਤਰ੍ਹਾਂ ਜੋ ਹੈ ਹੋਰ ਵੀ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਾਂ ਕਹਿ ਲਈਏ ਕਿ ਇਸ ਤਰ੍ਹਾਂ ਦੇ ਛੋਟੇ ਛੋਟੇ ਟੈਲੈਂਟਸ ਤੁਹਾਨੂੰ ਆਪਾਂ ਦਿਖਾਉਂਦੇ ਰਹਾਂਗੇ। ਦੇਖਦੇ ਰਹੋ Ajit Web Tv.